ਸ਼ੋਸਲ ਮੀਡੀਆ ਤੇ ਚਰਚਾ ਬਣੀ ਪਿੰਡ ਮਾਛੀਕੇ ਦੀ ਕੁੜੀ ਨੇ ਸਹੁਰਿਆਂ ਤੇ ਲਾਏ ਆ ਗੰਭੀਰ ਇਲਜ਼ਾਮ। 1 ਦਸੰਬਰ ਤੋਂ ਪੂਰਾ ਪਿੰਡ ਕੀ ਕਰਨ ਜਾ ਰਿਹਾ, ਇਹ ਪੱਖ ਤੁਹਾਡੇ ਸਾਹਮਣੇ ਦਿਖਾਵਾਂਗੇ। ਖਿੱਚ ਕੇ ਆ ਜਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ malukatv ਦੇ ਉੱਪਰ। ਪਿਛਲੇ ਦਿਨੀ ਇੱਕ ਖਬਰ ਹੈ ਜਿਹੜੀ ਆਪਾਂ ਦੇਖੀ ਸੀਗੀ ਸ਼ੋਸਲ ਮੀਡੀਆ ਦੇ ਉੱਪਰ ਮੋਗੇ ਜ਼ਿਲ੍ਹੇ ਦੇ ਪਿੰਡ ਮਾਛੀਕੇ ਦੀ, ਜਿੱਥੋਂ ਦੀ ਇੱਕ ਲੜਕੀ ਨੇ ਸ਼ੋਸਲ ਮੀਡੀਆ ਤੇ ਵੀਡੀਓ ਪਾਈ ਸੀ, ਆਤਮ ਹੱਤਿਆ ਕਰਨ ਦੀ ਗੱਲ ਕੀਤੀ ਸੀ। ਸਹੁਰੇ ਪਰਿਵਾਰ ਦੇ ਨਾਲ ਜਿਹੜਾ ਝਗੜਾ ਚੱਲਦਾ ਸੀ, ਪਰ ਮਾਛੀਕੇ ਪਿੰਡ ਦੇ ਲੋਕਾਂ ਨੇ, ਪੰਚਾਇਤ ਨੇ, ਹਰ ਬੰਦੇ ਨੇ ਉਸ ਲੜਕੀ ਦਾ ਸਾਥ ਦੇਣ ਦੀ ਜਿਹੜੀ ਗੱਲ ਕੀਤੀ ਸੀ। ਆਪਾਂ ਪਿਛਲੇ ਦਿਨੀ ਵੀਡੀਓ ਵੀ ਅਪਲੋਡ ਕੀਤੀ ਸੀ। ਉਸ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ, ਕੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ? ਉਸ ਦਿਨ ਇਹ ਗੱਲ ਸਿੱਧ ਆਪਾਂ ਸਪਸ਼ਟ ਕੀਤੀ ਸੀ ਕਿ ਪੁਲਿਸ ਨੇ FIR ਆ ਜਿਹੜੀ ਇਸ ਲੜਕੀ ਦੇ ਘਰ ਵਾਲੇ ਤੇ ਜਿਹੜੀ ਕਰਤੀ ਸੀ, ਪਰ ਬਾਕੀ ਸੱਸ ਜਾਂ ਸਹੁਰਾ, ਬਾਕੀ ਪਰਿਵਾਰਕ ਮੈਂਬਰਾਂ ਤੇ FIR ਨਹੀਂ ਹੋਈ ਸੀ। ਮਾਮਲਾ ਪਹੁੰਚਿਆ ਕਿੱਥੋਂ ਤੱਕ ਆ ਤੇ ਉਸ ਤੋਂ ਬਾਅਦ ਇੱਕ ਜਿਹੜੀ ਪੋਸਟ ਆ ਸ਼ੋਸਲ ਮੀਡੀਆ ਤੇ ਪੈਂਦੀ ਆ, ਉਹਦਾ ਕੀ ਸੱਚਾਈ ਆ, ਤੁਹਾਡੇ ਸਾਹਮਣੇ ਲਿਆਵਾਂਗੇ। ਅੱਗੇ ਹੋ ਜਾ ਪੁੱਤਰ। ਮੀਡੀਆ ਦੇ ਵਿੱਚ ਕਾਫੀ ਸਾਰੀ ਖਬਰ ਆ ਜਿਹੜੀ ਤੁਹਾਡੀ ਚੱਲੀ, ਮਾਮਲਾ ਚੱਲਿਆ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ?
ਉਸ ਤੋਂ ਬਾਅਦ ਜਿਵੇਂ ਅਸੀਂ ਧਰਨਾ ਲਾ ਕੇ ਆਏ ਸੀ, ਉਹਨਾਂ ਨੇ ਮੇਰੇ ਸਿਰਫ ਘਰ ਵਾਲੇ 'ਤੇ ਕਾਰਵਾਈ ਕੀਤੀ ਹੈ ਅਤੇ ਮੇਰੀ ਮੰਗ ਇਹ ਸੀਗਾ ਕਿ ਮੇਰੇ ਸਹੁਰੇ 'ਤੇ ਵੀ, ਸਹੁਰੇ ਪਰਿਵਾਰ 'ਤੇ ਵੀ ਹੋਵੇ। ਉੱਥੋਂ ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਵਾ ਕੇ ਉਠਾਇਆ ਸੀਗਾ, ਕਹਿੰਦੇ ਜਿਹੜੀ ਅਸੀਂ ਕਾਰਵਾਈ ਆ ਤੇਰੇ ਸਹੁਰੇ 'ਤੇ, ਤੇਰੇ ਘਰ ਵਾਲੇ 'ਤੇ ਕਰਤੀ ਆ। ਚਲੋ ਅਸੀਂ ਉਸ ਵਿਸ਼ਵਾਸ 'ਤੇ ਉੱਠ ਵੀ ਖੜ੍ਹੇ। ਜਦੋਂ FIR ਮੇਰੇ ਕੋਲ ਆਉਂਦੀ ਆ, ਜਦੋਂ ਮੈਂ ਦੇਖਦੀ ਹਾਂ, ਉਹ 'ਤੇ ਸਿਰਫ ਮੇਰੇ ਘਰ ਵਾਲੇ 'ਤੇ ਕਾਰਵਾਈ ਆ, ਹੋਰ ਕਿਸੇ 'ਤੇ ਨਹੀਂ ਹੈਗੀ।
ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਮਿਲੇ ਤੁਸੀਂ, ਕਿਹਾ ਦੁਬਾਰਾ?
ਹਾਂਜੀ, ਇਸ ਤੋਂ ਬਾਅਦ ਮੈਂ ਫਿਰ ਉਹਨਾਂ ਨੂੰ ਦਰਖਾਸਤ ਦੇ ਕੇ ਆਈ ਹਾਂ, ਪਰ ਉਹ 'ਚ ਵੀ ਉਹਨਾਂ ਨੇ ਮੈਨੂੰ ਪਹਿਲੀ ਗੱਲ ਤਾਂ ਇਹੀ ਕਹੀ ਸੀਗੀ, ਕਹਿੰਦੇ ਇਹਨਾਂ ਦਾ ਇਹਦੇ ਵਿੱਚ ਕੀ ਰੋਲ ਆ, ਕੋਈ ਨਾ ਜੇ ਵਿਆਹ ਹੋਇਆ ਹਿੰਦੂ ਧਰਮ 'ਚ ਹੀ ਹੋਇਆ, ਵੀ ਜਸਟ ਕੋਰਟ ਮੈਰਿਜ ਹੀ ਹੋਈ ਆ। ਅਤੇ ਮੈਂ ਕਿਹਾ ਸੀ ਵੀ ਇਹਨਾਂ ਦਾ ਰੋਲ ਕਿਉਂ ਨਹੀਂ ਹੈਗਾ ਜਦੋਂ ਇਹਨਾਂ ਦੀ ਸਾਰੀ ਇਨਵੋਲਵਮੈਂਟ ਆ, ਤੁਸੀਂ ਇਹਨਾਂ 'ਤੇ ਵੀ ਕਾਰਵਾਈ ਕਰੋ। ਕਹਿੰਦੇ ਕੋਈ ਨਾ, ਅਸੀਂ ਤਫਤੀਸ਼ ਕਰਾਂਗੇ, ਜੇ ਹੁੰਦੀ ਹੋਈ ਕਰਾਂਗੇ।
ਇਹ ਭਰੋਸਾ ਜਿਹੜਾ ਦਵਾ ਦਿੱਤਾ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ ਦੁਬਾਰਾ ਵੀ ਇਸ ਲੜਕੀ ਨੂੰ ਕਿ ਤਫਤੀਸ਼ ਕਰਾਂਗੇ, ਜਿਹੜੇ ਤੁਸੀਂ ਬਲੇਮ ਲਾਏ ਆ ਵੀ ਉਹ ਕੁੱਟਦੇ ਮਾਰਦੇ ਸੀ, ਕੋਲੇ ਖੜਦੇ ਸੀ, ਠੀਕ ਆ, ਉਸ ਦੇ ਵਿੱਚ ਹਜੇ ਪ੍ਰੋਪਰ ਕਾਰਵਾਈ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਸਾਹਮਣੇ ਵੀ ਨਹੀਂ ਲਿਆਂਦੀ, ਕਿਉਂਕਿ ਉਹ ਹਜੇ ਕੋਈ ਵੀ ਗੱਲ ਦੀ ਪੁਸ਼ਟੀ ਹੈ ਜਿਹੜੀ ਉਹ ਨਹੀਂ ਹੋਈ ਹੈਗੀ, ਠੀਕ ਆ। ਪਿੰਡ ਦੀ ਪੰਚਾਇਤ ਉੱਥੋਂ ਦੀ ਕਿਸੇ ਨਾਲ ਤੁਹਾਡਾ ਸਰਪੰਚ ਜਾਂ ਮੈਂਬਰ ਨਾਲ ਕਿਸੇ ਨਾਲ ਰਾਬਤਾ ਕਾਇਮ ਹੋਇਆ?
ਨਹੀਂ, ਮੇਰਾ ਤਾਂ ਨਹੀਂ ਹੋਇਆ, ਮਤਲਬ ਮੇਰੇ ਜੋ ਕਮੇਟੀ ਮੈਂਬਰ ਆ ਉਹਨਾਂ ਦਾ ਹੋਇਆ ਹੋਊਗਾ। ਅਤੇ ਬਸ ਇਸ ਤੋਂ ਬਾਅਦ ਤਾਂ ਅਸੀਂ ਇਹੀ ਐਲਾਨ ਕੀਤਾ ਸੀਗਾ ਕਿ ਅਸੀਂ 1 ਤਰੀਕ ਨੂੰ ਮੇਰੀ ਕਮੇਟੀ ਮੈਂਬਰਾਂ ਨੇ ਅਤੇ ਸਾਰੇ ਪੰਚਾਇਤ ਨੇ ਇਹੀ ਫੈਸਲਾ ਲਿਆ ਕਿ 1 ਤਰੀਕ ਨੂੰ ਮੇਰੇ ਸਹੁਰੇ ਪਿੰਡ ਜਾਵਾਂਗੇ, ਉੱਥੇ ਅਸੀਂ ਆਪਦੀ ਲੜਾਈ ਉੱਥੋਂ ਹੀ ਹੁਣ ਲੜਾਂਗੇ।
1 ਦਸੰਬਰ ਨੂੰ ਧਰਨਾ ਲਾਉਣਾ ਇਹ ਫੈਸਲਾ ਕੀਤਾ ਗਿਆ। ਮੀਡੀਆ ਦੇ ਵਿੱਚ ਇੰਨੀ ਖਬਰ ਜਾਣ ਦੇ ਬਾਵਜੂਦ ਵੀ ਵੇਖੋ ਲੋਕਾਂ ਨੇ ਕਮੈਂਟ ਵੀ ਤੁਹਾਡੇ ਹੱਕ ਦੇ ਵਿੱਚ ਕੀਤੇ, ਕਿਉਂਕਿ ਪੰਜਾਬ ਦੇ ਲੋਕ ਹੱਕ ਸੱਚ ਲਈ ਖੜਦੇ ਆ, ਲੜਦੇ ਆ, ਤੇ ਜਦੋਂ ਇੱਕ ਧੀ ਦਾ ਮਾਮਲਾ ਆ ਜੇ, ਜੋ ਹਰ ਬੰਦਾ ਨਾਲ ਖੜਦਾ। ਤੁਹਾਡੇ ਹੱਕ ਦੇ ਵਿੱਚ ਸ਼ੋਸਲ ਮੀਡੀਆ ਤੇ ਆਵਾਜ਼ ਵੀ ਉੱਠੀ, ਕਿ ਫਿਰ ਵੀ ਨਹੀਂ ਤੁਹਾਨੂੰ ਲੱਗਿਆ ਵੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ?
ਨਹੀਂ ਜੀ, ਕਿਸੇ ਨੇ ਕੁਛ ਨਹੀਂ ਕਾਰਵਾਈ ਕੀਤੀ, ਬਸ ਵਾਰ-ਵਾਰ ਵਿਸ਼ਵਾਸ ਦਵਾ ਦਿੰਦੇ ਆ ਤੇ ਵਾਰ-ਵਾਰ ਉਹ ਤੋੜ ਦਿੰਦੇ ਆ। ਤੇ ਇਸ ਤੋਂ ਬਾਅਦ ਹੀ ਅਸੀਂ ਹੁਣ ਅੱਕ ਕੇ ਇਹੀ ਫੈਸਲਾ ਲਿਆ ਕਿ ਹੁਣ ਅਸੀਂ 1 ਦਸੰਬਰ ਨੂੰ ਮੇਰੇ ਸਹੁਰੇ ਪਿੰਡ, ਪਿੰਡ ਛਾਪੇ ਜਾਵਾਂਗੇ ਤੇ ਉੱਥੇ ਦਿਨ ਰਾਤ ਦਾ ਧਰਨਾ ਦੇਵਾਂਗੇ।
1 ਦਸੰਬਰ ਤੋਂ ਇਸ ਪਿੰਡ ਦੀ ਜਿਹੜੀ ਕਮੇਟੀ ਆ ਜਾਂ ਪੰਚਾਇਤ ਆ, ਇਸ ਲੜਕੀ ਦੇ ਪਰਿਵਾਰ ਦੇ ਨਾਲ ਹੱਕ 'ਚ ਖੜੀ ਆ, ਕਿਉਂਕਿ ਸ਼ੋਸਲ ਮੀਡੀਆ ਤੇ ਵੀਡੀਓ ਵੀ ਇੱਕ ਜਿਹੜੀ ਚੱਲਦੀ ਸੀਗੀ ਚੈਨਲ ਦੇ ਉੱਪਰ ਆਪਾਂ ਵੇਖੀ ਸੀ। ਹੁਣ 1 ਦਸੰਬਰ ਨੂੰ ਇਹ ਮਤਾ ਜਿਹੜਾ ਪਾਇਆ ਗਿਆ ਗਾ ਕਿ ਇਸ ਲੜਕੀ ਦੇ ਸਹੁਰੇ ਪਿੰਡ ਬਰਨਾਲੇ ਜ਼ਿਲ੍ਹੇ 'ਚ ਛਾਪਾ ਪਿੰਡ, ਬਰਨਾਲੇ ਜ਼ਿਲ੍ਹੇ 'ਚ ਛਾਪਾ ਪਿੰਡ ਪੈਂਦਾ, ਉੱਥੇ ਜਿਹੜਾ ਲਗਾਤਾਰ ਜਿਹੜਾ ਧਰਨਾ ਉਹ ਲਾ ਦਿੱਤਾ ਜਾਊਗਾ ਤੇ ਓਨਾ ਚਿਰ ਉੱਥੋਂ ਨਹੀਂ ਉੱਠਿਆ ਜਾਣਾ ਜਿੰਨਾ ਚਿਰ ਇਸ ਲੜਕੀ ਨੂੰ ਇਨਸਾਫ ਆ ਜਿਹੜਾ ਉਹ ਨਹੀਂ ਮਿਲਦਾ। ਹਾਂ, ਹੋਰ ਵੀ ਬੀਬੀਆਂ ਖੜੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਗੇ ਆਓ ਭੈਣ ਜੀ। ਕੀ ਲੱਗਦਾ ਵੀ ਪੁਲਿਸ ਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਸੀ ਉਹਨਾਂ ਨੇ ਕੀਤੀ ਜਾਂ ਨਹੀਂ ਕੀਤੀ? ਤੁਸੀਂ ਇਸ ਮਾਮਲੇ ਦੇ ਨਾਲ ਜੁੜੇ ਹੋ।
ਨਹੀਂ ਸਰ, ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ। ਉਹਨਾਂ ਨੇ ਸਾਨੂੰ ਜਿਸ ਦਿਨ ਅਸੀਂ 18 ਤਰੀਕ ਦਾ ਧਰਨਾ ਕਿਹਾ ਸੀਗਾ, ਐਲਾਨ ਕੀਤਾ ਸੀ, ਤਾਂ ਸਾਨੂੰ ਫੋਨ ਕੀਤਾ ਸੀ DSP sir Satnam Singh ਨੇ, ਮੈਨੂੰ ਹੀ ਫੋਨ ਕੀਤਾ ਸੀ। ਤੇ ਫੋਨ ਤੇ ਕਹਿੰਦੇ ਸੀ ਕਿ ਅਸੀਂ ਪਿਓ ਪੁੱਤ ਤੇ ਪਰਚਾ ਕੀਤਾ। ਤਾਂ ਅਸੀਂ ਕਿਹਾ ਸੀ ਜੇ ਵਾਕਈ ਪਿਓ ਪੁੱਤ ਤੇ ਪਰਚਾ ਕੀਤਾ ਤਾਂ ਸਾਨੂੰ FRI ਦਿਖਾਇਓ, ਅਸੀਂ ਜੇ ਸਾਨੂੰ ਸੰਤੁਸ਼ਟੀ ਮਿਲੀ ਤਾਂ ਅਸੀਂ ਧਰਨਾ ਨਹੀਂ ਲਾਵਾਂਗੇ। ਪਰ ਉਹਨਾਂ ਨੇ ਸਾਨੂੰ FRI ਨਹੀਂ ਦਿਖਾਈ, ਕਹਿੰਦੇ ਸੁਬਾਹ ਆ ਜੂਗੀ, ਪਿਓ ਪੁੱਤ ਤੇ ਪਰਚਾ ਕੀਤਾ, ਇਹੀ ਕਹਿ ਕੇ ਸਾਨੂੰ ਵਿਸ਼ਵਾਸ ਦਵਾ ਕੇ ਤੇ ਉਠਾ ਤਾ ਧਰਨਾ ਸਾਡਾ।
ਹੁਣ ਇਸ ਪਰਿਵਾਰ ਨਾਲ ਤੁਸੀਂ ਖੜੇ ਹੋ?
ਹਾਂਜੀ, ਖੜੇ ਹਾਂ। ਹਾਂਜੀ, ਖੜਾਂਗੇ।
ਫਿਰ 1 ਦਸੰਬਰ ਨੂੰ ਜਿਹੜਾ ਇਹ ਮਤਾ ਪਾਇਆ ਵੀ ਉੱਥੇ ਜਾ ਕੇ ਧਰਨਾ ਲਾਉਣਾ, ਕਿ ਪਿੰਡ ਦੇ ਲੋਕ, ਬੀਬੀਆਂ, ਬੱਚੇ, ਭੈਣ ਭਰਾ ਸਭ ਪਹੁੰਚਣਗੇ?
ਹਾਂਜੀ ਹਾਂਜੀ, ਸਾਰਾ ਪਿੰਡ ਪਹੁੰਚੂਗਾ, ਸਾਰਾ ਪਿੰਡ ਗੁੜੀਆ ਦੇ ਨਾਲ ਆ। ਸਾਡਾ ਸਾਰਾ ਪਿੰਡ ਹੀ ਜਾਊਗਾ, ਜਿੰਨਾ ਚਿਰ ਕੁੜੀ ਨੂੰ ਇਨਸਾਫ ਨਹੀਂ ਮਿਲਦਾ, ਸਾਰਾ ਪਿੰਡ ਸਾਥ ਦੇਊਗਾ ਜੀ। ਉੱਥੇ ਬੈਠ ਕੇ ਕੁੜੀ ਲੜਾਈ ਲੜੂਗੀ, ਨਾਲ ਸਾਡੇ ਬੰਦੇ ਰਿਹਾ ਕਰਨਗੇ, ਪੱਕਾ ਮੋਰਚਾ ਲੱਗੂਗਾ ਜੀ।
ਕੀ ਉੱਥੋਂ ਦੀ ਪੰਚਾਇਤ ਜਾਂ ਇਹਦੇ ਲੜਕੀ ਦੇ ਸਹੁਰੇ ਪਰਿਵਾਰ ਦਾ ਕਿਸੇ ਨਾਲ ਵੀ ਉਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਹੁਣ ਤੱਕ ਤਾਂ ਕੋਈ ਨਹੀਂ ਕੀਤੀ। ਅੱਗੇ ਕੋਈ ਬੰਦਿਆਂ ਦੇ ਨਾਲ ਗੱਲ ਹੋਈ ਹੋਵੇ, ਉਹਦੇ ਬਾਰੇ ਕਹਿ ਨਹੀਂ ਸਕਦੇ ਪਰ ਹਜੇ ਤੱਕ ਕੋਈ ਨਹੀਂ ਸੀ ਕੀਤੀ।
ਜੀ, ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਵੀ ਗੁੜੀਆ ਦਾ ਵੱਧ ਤੋਂ ਵੱਧ ਸਾਥ ਦਿਓ, 1 ਦਸੰਬਰ ਨੂੰ ਪਹੁੰਚਿਓ। ਬਾਕੀ ਅੱਗੇ ਤੋਂ ਕਿਸੇ ਦੀ ਵੀ ਧੀ ਭੈਣ ਦੇ ਨਾਲ ਇਦਾਂ ਦਾ ਨਾ ਹੋਵੇ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਬਿਲਕੁਲ, ਹਕੀਕੀ ਰੂਪ ਦੇ ਵਿੱਚ ਨਾਲ ਖੜਨਾ ਚਾਹੀਦਾ, ਇਹਦੇ ਵਿੱਚ ਕੋਈ ਨਹੀਂ। ਵੀਰ ਜੀ ਖੜੇ ਨੇ, ਆ ਵੀਰ ਜੀ ਅੱਗੇ ਆਏ ਜੀ। ਜਿਹੜਾ ਹੁਣ ਤੁਸੀਂ ਇਹ ਮਤਾ ਪਾਇਆ, 1 ਤਰੀਕ ਨੂੰ ਧਰਨਾ ਲਾਉਣਾ, ਪੋਸਟ ਵੀ ਸ਼ੋਸਲ ਮੀਡੀਆ ਤੇ ਪਾਈ ਹੈ, ਕੀ ਵੀ ਪ੍ਰਸ਼ਾਸਨ ਨੇ ਨਾ ਕਾਰਵਾਈ ਕੀਤੀ ਉਹਦਾ ਕਰਕੇ ਫਿਰ ਇਹ ਲਾ ਰਹੇ ਹੋ ਤੁਸੀਂ?
ਪਹਿਲਾਂ ਤਾਂ ਮੈਂ malukatv ਵਾਲੇ ਵੀਰ ਤੁਹਾਡਾ ਧੰਨਵਾਦ ਕਰਦਾ, ਜਿਹੜੇ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਆਂਗੇ।
ਬਾਕੀ ਗੱਲ ਰਹੀ ਕਾਰਵਾਈ ਦੀ, ਕਾਰਵਾਈ ਇਹ ਆ ਵੀ ਮੁੰਡੇ ਦੇ ਉੱਤੇ ਪਰਚਾ ਹੋਇਆਗਾ, ਉਹਦੀ ਸਾਨੂੰ ਕਾਪੀ ਮਿਲੀ ਆ, ਪਰ ਜਿਹੜੀ ਡਿਮਾਂਡ ਆ ਗਈ ਪੂਰੇ ਪਰਿਵਾਰ ਤੇ ਪਰਚੇ ਦੀ, ਉਹ ਹਜੇ ਤੱਕ ਕੋਈ ਪਰਚਾ ਨਹੀਂ ਹੋਇਆ ਉਹਨਾਂ ਦੇ ਉੱਤੇ।
ਜੀ।
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਉਹਨਾਂ ਤੇ ਪਰਚਾ ਕਰਕੇ ਗ੍ਰਿਫਤਾਰੀ ਕੀਤੀ ਜਾਵੇ। ਮੁੰਡੇ ਉੱਤੇ ਵੀ ਪਰਚਾ ਹੋਏ ਨੂੰ ਕਿੰਨੇ ਦਿਨ ਹੋ ਗਏ ਆ, ਇੰਨੀਆਂ ਸਖਤ ਧਾਰਾਵਾਂ ਦੇ ਬਾਵਜੂਦ ਵੀ ਹਜੇ ਉਹਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਅਸੀਂ ਗੁੜੀਆ ਦੇ ਨਾਲ ਖੜੇ ਆ, ਦੋਨੇ ਪੰਚਾਇਤਾਂ ਮਾਛੀ ਕੇ, ਨਵੇਂ ਮਾਛੀ ਕੇ ਤੇ ਬਾਕੀ ਕਲੱਬਾਂ ਪਲੱਸ ਕਿਸਾਨ ਜਥੇਬੰਦੀਆਂ।
ਹੁਣ ਧਰਨਾ 1 ਦਸੰਬਰ ਤੋਂ ਲਾਉਣਾ?
ਹਾਂ, 1 ਦਸੰਬਰ ਤੋਂ ਪੱਕਾ ਮੋਰਚਾ ਜਿਹੜਾ ਉਹ ਪਿੰਡ ਛਾਪੇ ਲਾਇਆ ਜਾਊਗਾ ਤੇ ਜਿਹੜੀ ਅਗਲੀ ਲੜਾਈ ਆ ਇਹ ਉੱਥੇ ਹੀ ਬੈਠ ਕੇ ਲੜੀ ਜਾਊਗੀ।
ਵੇਖੋ, ਸ਼ੋਸਲ ਮੀਡੀਆ ਤੇ ਤੁਹਾਡੇ ਇਸ ਲੜਕੀ ਦੀ ਵੀਡੀਓ ਵੀ ਵਾਇਰਲ ਹੋਈ, ਲੋਕਾਂ ਨੇ ਵੀ ਹੱਕ ਦੇ ਵਿੱਚ ਆ ਕੇ ਬੋਲੇ ਵੀ ਇਹ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਕੁਝ ਹੋਣ ਦੇ ਬਾਵਜੂਦ ਇਸ ਲੜਕੀ ਦੇ ਸਹੁਰੇ ਪਰਿਵਾਰ ਨੇ ਜਾਂ ਉੱਥੋਂ ਕਿਸੇ ਵੀ ਬੰਦੇ ਨੇ, ਪੰਚਾਇਤ ਦੇ ਨੇ ਕੋਈ ਰਾਬਤਾ ਕਾਇਮ ਨਹੀਂ ਕੀਤਾ ਤੁਹਾਡੇ ਨਾਲ?
ਅੱਜ ਮੇਰੀ ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ, ਸਰਪੰਚ ਜਗਮੋਹਨ ਸਿੰਘ ਮਾਛੀਕੇ ਉਹਨਾਂ ਨਾਲ ਉੱਥੋਂ ਦੀ ਪੰਚਾਇਤ ਨੇ ਕੋਈ ਰਾਬਤਾ ਕੀਤਾ ਗਾ।
ਜੀ।
ਉਹ ਕਹਿ ਰਹੇ ਆ ਵੀ ਕੋਈ ਗੱਲਬਾਤ ਕਰਨ ਦੇ ਲਈ ਸਮਾਂ ਮੰਗ ਰਹੇ ਸੀਗੇ ਪੰਚਾਇਤ ਤੋਂ ਤੇ ਉਹ ਕੋਈ ਗੱਲ ਨਹੀਂ, ਪੰਚਾਇਤ ਤੇ ਬਾਕੀ ਜਿਹੜਾ ਕੋਈ ਪਰਿਵਾਰ ਆ ਉਹ ਗੱਲਬਾਤ ਕਰਨਾ ਚਾਹੁੰਦਾ ਗਾ, ਠੀਕ ਹੈ ਨਾ, ਤਾਂ ਗੱਲਬਾਤ ਲਈ ਵੀ ਅਸੀਂ ਤਾਂ ਕਦੇ ਭੱਜੇ ਨਹੀਂ ਹੈਗੇਗੇ, ਪਰ ਜਿਹੜੀ ਕਾਨੂੰਨੀ ਲੜਾਈ ਆ ਜਾਂ ਜਥੇਬੰਦਕ ਲੜਾਈ ਆ, ਠੀਕ ਆ, ਉਹ ਅਸੀਂ ਹਰ ਟਾਈਮ ਤੇ ਕੁੜੀ ਦੇ ਨਾਲ ਖੜੇ ਆ ਤੇ ਲੜਾਂਗੇ।
ਜੀ। ਕੀ ਲੱਗਦਾ ਉੱਥੇ ਤੁਸੀਂ ਵੇਖੋ ਧਰਨਾ ਲਾਉਣ ਜਾਣਾ, ਬਗਾਨੇ ਪਿੰਡ ਜਾਣਾ, ਲੜਕੀ ਲਈ ਇਨਸਾਫ ਮੰਗਣ ਵੀ ਜਾਣਾ, ਕੋਈ ਵੀ 19 21 ਕੋਈ ਉੱਦਾਂ ਦੀ ਗੱਲਬਾਤ ਹੁੰਦੀ ਹੈ, ਕੀ ਲੱਗਦਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਂਗੇ?
ਦੇਖੋ, ਪ੍ਰਸ਼ਾਸਨ ਤਾਂ ਜ਼ਿੰਮੇਵਾਰ ਹੈਗਾ ਹੀ ਆ, ਪਰ ਗੱਲ ਇਹ ਆ ਵੀ ਬੇਗਾਨਾ ਪਿੰਡ ਨਹੀਂ ਹੈਗਾ ਗਾ, ਠੀਕ ਆ, ਉਹ ਕੁੜੀ ਦਾ ਹੱਕ ਬਣਦਾ ਗਾ, ਇਹ ਉੱਥੋਂ ਦੀ ਨੂੰਹ ਆ, ਇਹਦਾ ਘਰ ਆ, ਇਹ ਜਾ ਕੇ ਬੈਠੂਗੀ ਉੱਥੇ। ਤੇ ਜੇਕਰ ਉੱਥੇ ਕੋਈ ਗੱਲਬਾਤ ਹੁੰਦੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਹੀਮ ਖੇਮ ਕੋਈ ਕੁੜੀ ਨੂੰ ਹੁੰਦੀ ਆ, ਤਾਂ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਤਾਂ ਪ੍ਰਸ਼ਾਸਨ ਨੇ ਦੇਖਣਾ ਨਾ।
ਜੀ।
ਹਾਂ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਕਿਉਂਕਿ ਇਹ ਗੱਲ ਕਹੀ ਗਈ ਹੈ ਕਿ ਆਖਰਕਾਰ ਉੱਥੇ ਧਰਨਾ ਲਾਉਣਾ ਪਊ, ਪਰ ਇਹ ਚਾਹੀਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਆ ਜਿਹੜਾ ਉਹ ਕਾਰਵਾਈ ਕਰਨੀ ਬਣਦੀ ਆ ਬਿਲਕੁਲ। ਜੇ ਕਿਸੇ ਨਾਲ ਰਾਬਤਾ ਵੀ ਕਾਇਮ ਹੋਇਆ ਤੇ ਸਰਪੰਚ ਨਾਲ ਗੱਲ ਫੋਨ ਤੇ ਹੋ ਸਕਦੀ ਆ? ਹਾਂ, ਜੇ ਕਰਵਾ ਦਿਓ ਮੇਰੀ ਤਾਂ। ਹੈਲੋ, ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ?
ਵਧੀਆ ਵਧੀਆ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਜਿਹੜਾ ਲੜਕੀ ਦਾ ਇਸ ਦਾ ਮਾਮਲਾ ਜੀ, 1 ਤਰੀਕ ਤੋਂ ਧਰਨਾ ਜਿਹੜਾ ਲਾਉਣਾ ਮਤਾ ਪਾਇਆ ਗਿਆ, ਕੀ ਉੱਥੋਂ ਦੀ ਪੰਚਾਇਤ ਜਾਂ ਇਸ ਲੜਕੀ ਦੇ ਸਹੁਰੇ ਪਰਿਵਾਰ ਨਾਲ ਕੋਈ ਰਾਬਤਾ ਕਾਇਮ ਹੋਇਆ ਜੀ? ਉਹਨਾਂ ਨੇ ਕੋਈ ਕਾਲ ਕੀਤੀ ਕਿ ਜਾਂ ਨਹੀਂ?
2 ਵਜੇ ਦਾ ਟਾਈਮ ਸੀਗਾ, 2-2:30 ਵਜੇ ਦਾ ਉਹਨਾਂ ਦਾ ਆਉਣ ਦਾ।
ਜੀ, ਇੱਥੇ ਜੀ।
ਉਹਨਾਂ ਦੀ ਪੰਚਾਇਤ ਆ ਰਹੀ ਹੈ ਜੀ।
ਓਕੇ ਜੀ।
ਉਹਨਾਂ ਨੇ ਕਿਹਾ ਉਹਨਾਂ ਦੀ ਪੰਚਾਇਤ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੋਣੀ ਵੀ ਤੁਸੀਂ ਆ ਕੇ ਬੈਠ ਕੇ ਪੰਚਾਇਤ ਨਾਲ ਜਿਵੇਂ ਵੀ ਨਿਬੜਦਾ ਨਿਬੇੜ ਕੇ ਆਏ।
ਜੀ।
ਹਾਂਜੀ।
ਪੰਚਾਇਤ ਨੇ ਜਿਹੜੀ ਉੱਥੋਂ ਦੀ ਨੇ ਆਉਣਾ, ਰਾਬਤਾ ਤੁਹਾਡੇ ਨਾਲ ਕਾਇਮ ਕੀਤਾ, ਅੱਜ ਹੀ ਆਉਣਾ ਸੀ ਭਲਾ ਉਹਨਾਂ ਨੇ ਜੀ?
ਹਾਂ ਹਾਂ, ਅੱਜ ਹੀ ਆਉਣਾ ਜੀ।
ਓਕੇ ਓਕੇ ਜੀ।
ਹਾਂਜੀ।
ਚਲੋ ਧੰਨਵਾਦ ਸਰਪੰਚ ਸਾਹਿਬ ਬਹੁਤ ਬਹੁਤ ਜੀ। ਸਰਪੰਚ ਸਾਹਿਬ ਨਾਲ ਆਪਣੀ ਗੱਲ ਹੋਈ ਆ ਜਗਮੋਹਨ ਸਿੰਘ ਜੀ ਨਾਲ, ਜਿਹੜੇ ਮਾਛੀਕੇ ਦੇ ਸਰਪੰਚ ਨੇ। ਉਹਨਾਂ ਦੀ ਪੰਚਾਇਤ ਨੇ ਰਾਬਤਾ ਤੇ ਕਾਇਮ ਕੀਤਾ ਇਹਨਾਂ ਨਾਲ, ਕਿਉਂਕਿ ਇੱਕ ਪੋਸਟ ਆ ਜਿਹੜੀ ਉਹ ਵਾਇਰਲ ਹੋਈ ਸੀਗੀ ਕਿ 1 ਦਸੰਬਰ ਨੂੰ ਜਿਹੜਾ ਧਰਨਾ ਇਸ ਲੜਕੀ ਦੇ ਸਹੁਰੇ ਪਿੰਡ ਜਾ ਕੇ ਛਾਪੇ ਦੇ ਵਿੱਚ ਪੱਕੇ ਤੌਰ ਤੇ ਲਾਇਆ ਜਾਊ ਉਹਨਾਂ ਚਿਰ ਜਿੰਨਾ ਚਿਰ ਇਹਨੂੰ ਇਨਸਾਫ ਨਹੀਂ ਮਿਲਦਾ। ਤੇ ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਉੱਥੋਂ ਦੀ ਪੰਚਾਇਤ ਨੇ ਰਾਬਤਾ ਤੇ ਕਾਇਮ ਕੀਤਾ। ਅੱਜ ਹੋ ਸਕਦਾ ਕੋਈ ਫੈਸਲਾ ਹੋਵੇ, ਠੀਕ ਆ, ਸਹੁਰੇ ਪਰਿਵਾਰ ਨੇ ਉਹ ਆਪਣੀ ਪੰਚਾਇਤ ਨੂੰ ਕੀ ਕਹਿ ਕੇ ਭੇਜਿਆ ਜਾਂ ਕੀ ਗੱਲਬਾਤ ਹੋਊਗੀ, ਉਹ ਪੱਖ ਅਜੇ ਜਾਣਨਾ ਬਾਕੀ ਹੈ। ਕੋਸ਼ਿਸ਼ ਕਰਾਂਗੇ ਕਿ ਉਹ ਪੱਖ ਕੀ ਹੋਇਆ ਜਾਂ ਕੀ ਫੈਸਲਾ ਹੋਇਆ ਜਾਂ 1 ਤਰੀਕ ਨੂੰ ਸੱਚਮੁੱਚ ਇਹ ਧਰਨਾ ਲੱਗੂਗਾ, ਇਹ ਪੱਖ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।